ਮੈਂ ਬਹੁਤ ਰਿਸਪੈਕਟ ਕਰਦਾ ਰਿਟਾਇਰਡ ਡੀਜੀਪੀ ਮੁਸਤਫਾ ਸਾਹਿਬ ਦਾ, ਮੈਂ ਬਹੁਤ ਰਿਸਪੈਕਟ ਕਰਦਾ ਰਜ਼ੀਆ ਜੀ ਦਾ, ਕਿਉਂਕਿ ਲੰਬੇ ਸਮੇਂ ਤੋਂ ਸਿਆਸਤ ਚ ਆਏ ਹੋਏ ਨੇ, ਮਿਹਨਤ ਵੱਲੋਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਲੇਕਿਨ ਤੁਸੀਂ ਵੀ ਸਾਰੇ ਜਾਣਦੇ ਹੋ ਵੀ ਇਹ ਜਿਹੜੇ ਪੰਜਾਬ ਦੇ ਇੱਕ ਸੌ ਸਤਾਰਾਂ ਸੂਬੇ ਨੇ, ਇਹ ਕਿਸੇ ਦੀ ਪਰਸਨਲ ਡੋਮੇਨ ਨਹੀਂ ਬਣਦੀ, ਇਹ ਡੈਮੋਕ੍ਰੇਸੀ ਆ। ਤੁਸੀਂ ਨਵੇਂ ਰਾਜੇ ਤੇ ਨਵੇਂ ਨਵਾਬ ਨਹੀਂ ਬਣ ਗਏ। ਜੇ ਜਨਤਾ ਨੇ ਤੁਹਾਨੂੰ ਮੌਕਾ ਦਿੱਤਾ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਦਾ ਲੰਬੇ ਸਮੇਂ ਲਈ, ਤੇ ਜੇ ਤੁਸੀਂ ਘਰੇ ਬੈਠੇ ਹੀ ਸੋਚੀ ਜਾਓ, ਨਹੀਂ ਜੀ, ਸਾਨੂੰ ਕੌਣ ਹਰਾ ਸਕਦਾ, ਇਹ ਸਭ ਤੋਂ ਵੱਡੀ ਗਲਤੀ ਹੁੰਦੀ ਆ ਸਿਆਸਤ ਦੇ ਵਿੱਚ, ਕਿਉਂਕਿ ਇਹ ਡੈਮੋਕ੍ਰੇਸੀ ਆ, ਇਹ ਕਿਸੇ ਇੱਕ ਬੰਦੇ ਦੀ ਪ੍ਰਾਈਵੇਟ ਕੰਪਨੀ ਨਹੀਂ। ਭਾਵੇਂ ਪੱਚੀ ਸਾਲ ਹੋ ਗਏ, ਬਹੁਤ ਪੋਲੀਟੀਸ਼ੀਅਨ ਨੇ ਪੰਜਾਬ 'ਚ ਜਿਨ੍ਹਾਂ ਨੇ ਆਪਦੇ ਹਲਕੇ 'ਚ ਲੰਬੇ ਸਮੇਂ ਤੋਂ ਸੇਵਾ ਕੀਤੀ ਹੈ। ਲੇਕਿਨ ਦੇਖੋ, ਸੇਵਾ ਸੇਵਾ ਹੁੰਦੀ ਹੈ, ਤੇ ਜਿੱਥੇ ਸੇਵਾ ਨਹੀਂ ਦਿੱਤੀ ਜਾਂਦੀ ਤੇ ਦਬਕਾ ਕੇ ਤੁਸੀਂ ਸਾਥੀਆਂ ਨੂੰ ਘਰੇ ਬਿਠਾ ਦਿੰਦੇ ਹੋ ਤੇ ਦਬਕਾ ਕੇ ਜਨਤਾ ਤੋਂ ਵੋਟ ਪਵਾ ਲੈਂਦੇ ਹੋ, ਉਹ ਫਿਰ ਜਿਹੜੀ ਜਨਤਾ ਦੀ ਰੋਸ ਆ, ਉਹ ਤੁਹਾਡੇ ਮੂਹਰੇ ਆ ਜਾਂਦੀ ਆ। ਅੱਛਾ ਜੀ, ਖੰਗੂੜਾ ਪਰਿਵਾਰ ਵੱਲੋਂ ਤੇ ਸਾਡੀ ਅਮਰਗੜ੍ਹ ਹਲਕੇ ਦੀ ਟੀਮ ਵੱਲੋਂ ਮਲੇਰਕੋਟਲਾ ਪ੍ਰੈਸ ਐਸੋਸੀਏਸ਼ਨ ਦੀ ਦਾ ਨਿੱਘਾ ਸਵਾਗਤ, ਧੰਨਵਾਦ ਸਾਰਿਆਂ ਦਾ ਬਈ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਅੱਜ ਦਾ ਏਜੰਡਾ ਪਿੱਛੇ ਲਿਖਿਆ ਹੋਇਆ, ਇਹਦੀ ਕੋਈ ਬੜੀ ਲੰਬੀ ਚੌੜੀ ਐਕਸਪਲੇਨੇਸ਼ਨ ਦੀ ਲੋੜ ਨਹੀਂ ਗੀ। ਖੰਗੂੜਾ ਪਰਿਵਾਰ ਨੇ ਹਲਕਾ ਅਮਰਗੜ੍ਹ 'ਚ ਛੇ ਮਹੀਨੇ ਪਹਿਲਾਂ ਕੰਮ ਸ਼ੁਰੂ ਕੀਤਾ ਸੀ। ਬਾਰਾਂ ਦਸੰਬਰ ਨੂੰ ਦਫ਼ਤਰ ਖੋਲ੍ਹਿਆ ਕੁੱਪ ਕਲਾਂ, ਤੇ ਬਾਰਾਂ ਦਸੰਬਰ ਨੂੰ ਨਾ ਮੈਂ ਸਲੀਮ ਜੀ ਨੂੰ ਜਾਣਦਾ ਸੀ, ਨਾ ਮੈਂ ਭੋਲਾ ਜੀ ਨੂੰ ਜਾਣਦਾ ਸੀ, ਨਾ ਮੈਂ ਕਾਮਰੇਡ ਜੀ ਨੂੰ ਜਾਣਦਾ ਸੀ, ਨਾ ਗੁਲਜ਼ਾਰ ਜੀ ਨੂੰ ਜਾਣਦਾ ਸੀ, ਨਾ ਪ੍ਰਭਜੋਤ ਜੀ ਨੂੰ ਜਾਣਦਾ ਸੀ। ਇਹ ਸਾਰੇ ਆਪਣੇ ਨਵੇਂ ਰਿਸ਼ਤੇ ਬਣੇ ਨੇ। ਤੇ ਪਿਛਲੇ ਛੇ ਮਹੀਨਿਆਂ 'ਚ ਅਮਰਗੜ੍ਹ ਹਲਕੇ ਤੇ ਡਿਸਟ੍ਰਿਕਟ ਮਲੇਰਕੋਟਲਾ ਦੇ ਲੋਕਾਂ ਨੇ ਬਹੁਤ ਪਿਆਰ ਦਿਖਾਇਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਸਿਆਸਤ ਦੇ ਵਿੱਚ ਇੱਕ ਟੀਮ ਬਣਾਉਣੀ ਬੜੀ ਮੁਸ਼ਕਲ ਵਾਲਾ ਕੰਮ ਆ, ਲੇਕਿਨ ਸਾਡੀ ਅਮਰਗੜ੍ਹ ਹਲਕੇ 'ਚ ਇੱਕ ਇਫੈਕਟਿਵ ਟੀਮ ਬਣੀ ਹੋਈ ਹੈ।
ਲੋਕ ਦਫ਼ਤਰ ਲੱਗਦਾ ਹਰ ਇੱਕ ਸੋਮਵਾਰ ਤੇ ਲੋਕ ਦਫ਼ਤਰ ਦੀ ਅਟੈਂਡੈਂਸ ਕੱਲੀ ਅੱਛੀ ਨਹੀਂ, ਹਰ ਇੱਕ ਹਫਤੇ ਅਟੈਂਡੈਂਸ ਵੱਧਦੀ ਆ। ਲੋਕ ਆਪਦੇ ਮਸਲੇ ਲੈ ਕੇ ਆਉਂਦੇ ਆ। ਜਿੱਥੇ ਤੱਕ ਖੰਗੂੜਾ ਪਰਿਵਾਰ ਤੇ ਉਹਨਾਂ ਦੀ ਟੀਮ ਹੈਲਪ ਕਰ ਸਕਦੀ ਆ, ਅਸੀਂ ਹੈਲਪ ਕਰਦੇ ਹਾਂ। ਸਰਕਾਰ ਦੇ ਖਿਲਾਫ ਲੜਾਈ ਲੜਨੀ ਕੋਈ ਸੁਖਾਲੀ ਗੱਲ ਨਹੀਂ ਹੁੰਦੀ, ਲੇਕਿਨ ਸਰਕਾਰ ਦੇ ਵੀ ਦਿਨ ਹੁਣ ਬਾਹਲੇ ਰਹਿ ਨਹੀਂ ਗਏ। ਸਰਕਾਰ ਜਦੋਂ ਬਣਦੀ ਆ, ਉਹ ਗਿਣਦੇ ਆ ਵੀ ਪੰਜ ਸਾਲ, ਪੰਜ ਸਾਲ ਬੜਾ ਲੰਬਾ ਸਮਾਂ ਹੁੰਦਾ। ਜਿਵੇਂ ਕਿਸੇ ਨੇ ਡਾਕਟਰੀ ਕਰਨੀ ਹੁੰਦੀ ਆ, ਜਦੋਂ ਬੱਚਾ ਡਾਕਟਰੀ ਕਰਨ ਲੱਗ ਜਾ ਜਾਂਦਾ, ਪਹਿਲਾਂ ਤਾਂ ਮਾਂ-ਬਾਪ ਉਦਾਸ ਹੋ ਜਾਂਦੇ ਆ ਜੀ ਵੀ ਅਸੀਂ ਪੰਜ ਛੇ ਸਾਲ ਬੱਚੇ ਤੋਂ ਬਿਨਾਂ ਕਿਵੇਂ ਸਾਰਾਂਗੇ, ਜੀ ਨਹੀਂ ਲੱਗਦਾ। ਲੇਕਿਨ ਟਾਈਮ ਦੌੜਿਆ ਜਾਂਦਾ, ਸਾਲ ਹੋ ਜਾਂਦੇ, ਦੋ ਸਾਲ ਹੋ ਜਾਂਦੇ, ਤਿੰਨ ਸਾਲ ਹੋ ਜਾਂਦੇ ਆ। ਹੁਣ ਇਹ ਸਰਕਾਰ ਨੂੰ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ ਤੇ ਜਿਵੇਂ ਸਰਕਾਰ ਦਾ ਟਾਈਮ ਘਟੀ ਜਾਂਦਾ, ਲੋਕਾਂ ਦਾ ਰੋਸ ਵਧੀ ਜਾਂਦਾ, ਕਿਉਂਕਿ ਸਰਕਾਰ ਨੇ ਲੋਕਾਂ ਦੇ ਜੋ ਆਸਾਂ ਸੀ ਪੂਰੀਆਂ ਨਹੀਂ ਕੀਤੀਆਂ। ਤੇ ਜਿਹਨੂੰ ਆਪਾਂ ਕਹਿੰਦੇ ਆ ਵੀ ਸਿਆਸੀ ਹਵਾ, ਸਿਆਸੀ ਹਵਾ ਜ਼ਿਆਦਾ ਬਦਲਦੀ ਹੈ ਜਿਵੇਂ ਤੁਸੀਂ ਚੋਣਾਂ ਦੇ ਨੇੜੇ ਜਾਂਦੇ ਹੋ। ਪਹਿਲੇ ਨੰਬਰ ਤੇ ਲੋਕਾਂ ਨੂੰ ਇਹ ਹੁੰਦਾ ਵੀ ਚਲੋ ਜੇ ਮੇਰਾ ਅੱਜ ਨਹੀਂ ਕੰਮ ਹੋਊਗਾ ਤਾਂ ਨਵੀਂ ਸਰਕਾਰ ਆਊਗੀ, ਛੇ ਮਹੀਨੇ ਨੂੰ, ਸਾਲ ਨੂੰ ਮੇਰਾ ਕੰਮ ਹੋ ਜਾਊਗਾ। ਲੋਕ ਆਸ ਬੈਠੇ ਹੁੰਦੇ ਆ। ਦੂਸਰੀ ਗੱਲ, ਆਫੀਸਰ, ਉਹਨਾਂ ਦੀ ਵੀ ਟੋਨ ਬਦਲ ਜਾਂਦੀ ਹੈ, ਖਾਸ ਕਰਕੇ ਪਿਛਲੇ ਛੇ ਮਹੀਨੇ ਦੇ। ਹੁਣ ਆਪਾਂ ਉਸ ਪੀਰੀਅਡ 'ਚ ਆਏ ਆ ਰਹੇ ਹਾਂ ਜਿੱਥੇ ਸਰਕਾਰ ਦਾ ਇਨਫਲੂਐਂਸ, ਭਾਵੇਂ ਇਲੈਕਟਿਡ ਅਫੀਸ਼ੀਅਲ ਉਹੀ ਨੇ, ਸਰਕਾਰ ਤੇ ਉਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਇਨਫਲੂਐਂਸ ਘਟੂਗਾ। ਅਮਰਗੜ੍ਹ ਦੀ ਇੱਕ ਅਲੱਗ ਕਹਾਣੀ, ਕਿਉਂਕਿ ਡਿਸਟ੍ਰਿਕਟ ਮਲੇਰਕੋਟਲਾ ਪੰਜਾਬ ਦਾ ਸਭ ਤੋਂ ਛੋਟਾ ਐਡਮਿਨਿਸਟ੍ਰੇਟਿਵ ਡਿਸਟ੍ਰਿਕਟ। ਡਿਸਟ੍ਰਿਕਟ ਬਣਦੇ ਕਿਉਂ ਨੇ? ਡਿਸਟ੍ਰਿਕਟ ਬਣਦੇ ਨੇ ਪ੍ਰਾਇਮਰੀਲੀ ਵੀ ਜਨਤਾ ਲਈ ਛੋਟੇ ਡਿਸਟ੍ਰਿਕਟ ਬਣਾਓ ਵੀ ਜਨਤਾ ਦੀ ਜਿਹੜੀ ਸੇਵਾ ਉਹ ਜਨਤਾ ਲਈ ਸੁਖਾਲੀ ਹੋ ਜਾਵੇ। ਨੰਬਰ ਇੱਕ ਆਬਜੈਕਟਿਵ ਤਾਂ ਇਹ ਹੁੰਦਾ। ਨੰਬਰ ਦੋ ਆਬਜੈਕਟਿਵ ਇਹ ਹੁੰਦਾ ਬਈ ਜਿਹੜੀ ਜਨਤਾ ਦਾ ਭਾਈਚਾਰਾ ਰੂਪ ਆ ਵੀ ਇਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲੀ ਕਿ ਨਹੀਂ ਮਿਲੀ। ਤੀਜੀ ਗੱਲ ਹੁੰਦੀ ਆ ਪੋਲੀਟੀਕਲ, ਵੀ ਸਿਆਸੀ ਤੌਰ ਤੇ ਕਿਹੜੇ ਡਿਸਟ੍ਰਿਕਟ ਬਣਨੇ ਚਾਹੀਦੇ ਨੇ। ਮਲੇਰਕੋਟਲਾ ਡਿਸਟ੍ਰਿਕਟ ਨੂੰ ਬਣੇ ਨੂੰ ਬਹੁਤ ਲੰਬਾ ਸਮਾਂ ਨਹੀਂ ਹੋਇਆ ਤੇ ਇਹ ਜਿਹੜੀ ਕੈਂਪੇਨ ਆ, ਆਪਾਂ ਗੱਲ ਕਰ ਰਹੇ ਹਾਂ ਅਮਰਗੜ੍ਹ ਦੇ ਹੱਕ ਦੀ। ਤੇ ਅਮਰਗੜ੍ਹ ਦੇ ਹੱਕ ਦੀ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਇੱਕ ਛੋਟਾ, ਸਭ ਤੋਂ ਛੋਟਾ ਡਿਸਟ੍ਰਿਕਟ ਆ, ਦੋ ਅਸੈਂਬਲੀ ਦੇ ਹਲਕੇ ਨੇ। ਇੱਕ ਪਾਸੇ ਤਾਂ ਬੈਠੇ ਨੇ ਐਕਸਪੀਰੀਅੰਸਡ ਪੋਲੀਟੀਸ਼ੀਅਨ ਤੇ ਰਿਟਾਇਰਡ ਅਫਸਰ, ਤੇ ਦੂਜੇ ਪਾਸੇ ਜਿਹਦੀ ਵੀ ਡਿਊਟੀ ਲੱਗੂਗੀ, ਜਿਹਨੂੰ ਵੀ ਜਨਤਾ ਚੁਣੂਗੀ, ਜੇ ਉਹ ਮੁਕਾਬਲਾ ਕਰ ਨਹੀਂ ਸਕਦੇ ਤੇ ਜਿਹੜੇ ਸਰਕਾਰ ਦੇ ਫੰਡਸ ਨੇ, ਸਰਕਾਰ ਦੀ ਤਾਕਤ ਆ, ਉਹ ਤਾਂ ਫਿਰ ਤੁਹਾਨੂੰ ਦੂਜੇ ਪਾਸੇ ਦਿਸੂਗੀ, ਉਹ ਤੁਹਾਨੂੰ ਅਮਰਗੜ੍ਹ ਹਲਕੇ 'ਚ ਨਹੀਂ ਦਿਸੂਗੀ। ਸੋ ਜੇ ਤੁਸੀਂ ਅਮਰਗੜ੍ਹ ਹਲਕੇ ਦੇ ਇੰਟਰਸਟ ਪ੍ਰੋਟੈਕਟ ਕਰਨੇ ਆ, ਫਿਰ ਜਨਤਾ ਨੂੰ ਇੱਕ ਐਕਸਪੀਰੀਅੰਸ ਤੇ ਸਟਰੋਂਗ ਲੀਡਰ ਚਾਹੀਦਾ ਅਮਰਗੜ੍ਹ ਹਲਕੇ ਦੇ ਵਿੱਚ। ਜੇ ਨਹੀਂ ਹੋਊਗਾ, ਜੇ ਕੋਈ ਇਨਐਕਸਪੀਰੀਅੰਸ ਵਾਲਾ ਆ ਗਿਆ, ਫਿਰ ਬਹੁਤ ਵੱਡਾ ਰਿਸਕ ਆ ਵੀ ਡਿਵੈਲਪਮੈਂਟ ਫੰਡਸ ਜ਼ਿਆਦਾ ਦੂਜੇ ਪਾਸੇ ਜਾਣਗੇ। ਜੇ ਤੁਹਾਨੂੰ ਕੋਈ ਸ਼ੱਕ ਆ, ਤੁਸੀਂ ਰੈਕੋਰਡ ਕੱਢ ਕੇ ਦੇਖ ਲਓ, ਮਲੇਰਕੋਟਲਾ ਨਗਰ ਕੌਂਸਲ ਜ਼ਿਆਦਾ ਪੈਂਦਾ ਮਲੇਰਕੋਟਲਾ ਅਸੈਂਬਲੀ ਕੰਸਟੀਚੁਐਂਸੀ ਤੇ ਥੋੜਾ ਪੈਂਦਾ ਅਮਰਗੜ੍ਹ ਅਸੈਂਬਲੀ ਕੰਸਟੀਚੁਐਂਸੀ। ਹੁਣ ਤੁਸੀਂ ਪੁਰਾਣੇ ਖਰਚੇ ਕੱਢ ਕੇ ਦੇਖ ਲਓ ਵੀ ਜਿਹੜੇ ਤਾਂ ਵਾਰਡ ਇੱਧਰ ਪੈਂਦੇ ਨੇ, ਜਿਹੜੇ ਵਾਰਡਾਂ ਦੇ ਹਿੱਸੇ ਇੱਧਰ ਪੈਂਦੇ ਨੇ, ਉੱਥੇ ਕੀ ਡਿਵੈਲਪਮੈਂਟ ਹੋਈ ਆ? ਪ੍ਰਾਇਓਰਟਾਈਜੇਸ਼ਨ ਦੂਜੇ ਪਾਸੇ ਦੀ ਹੋ ਜਾਂਦੀ ਹੈ, ਕਿਉਂਕਿ ਰੂਲ ਹੁੰਦਾ ਵੀ ਜਿਹੜੇ ਫੰਡਸ ਹੁੰਦੇ ਆ ਉਹ ਮੈਜੋਰਿਟੀ ਬੇਸਿਸ ਨੂੰ ਫੋਲੋ ਕਰਦੇ ਆ, ਕਿਉਂਕਿ ਵੱਡਾ ਹਿੱਸਾ ਹੈਗਾ ਮਲੇਰਕੋਟਲੇ ਸ਼ਹਿਰ ਦਾ ਆਪਣੇ ਮਲੇਰਕੋਟਲੇ ਹਲਕੇ ਥੱਲੇ, ਤਾਂ ਕਰਕੇ ਡਿਵੈਲਪਮੈਂਟ ਦਾ ਪੈਸਾ ਵੀ ਹੋ ਜਾਂਦਾ। ਇਹ ਜਿਹੜੀ ਇਨਜਸਟਿਸ ਆ, ਹਿਸਟੋਰੀਕਲ ਇਨਜਸਟਿਸ, ਮੈਂ ਨਹੀਂ ਚਾਹੁੰਦਾ ਵੀ ਇਹ ਕੰਟੀਨਿਊ ਹੋਵੇ। ਤਾਂ ਕਰਕੇ ਮੈਂ ਇੱਕ ਚਾਹੁੰਦਾ ਕੰਸੈਂਸਸ ਡਿਵੈਲਪ ਹੋਵੇ ਅਮਰਗੜ੍ਹ ਦਾ ਤੇ ਮਲੇਰਕੋਟਲੇ ਹਲਕੇ ਦਾ। ਤਾਂ ਹੀ ਜਿਹੜੇ ਚਿਹਰੇ ਬੈਠੇ ਨੇ ਇਹ ਅਮਰਗੜ੍ਹ ਹਲਕੇ ਦੇ ਨਹੀਂ, ਇਹ ਮਲੇਰਕੋਟਲੇ ਹਲਕੇ ਦੇ ਜਿਹੜੇ ਚਿਹਰੇ ਨੇ, ਕਿਉਂਕਿ ਮੈਂ ਚਾਹੁੰਦਾ ਇਹਨਾਂ ਨੂੰ ਸੁਣਨਾ ਵੀ ਤੁਸੀਂ ਦੱਸੋ ਵੀ ਤੁਹਾਡੇ ਹਲਕੇ ਦੀਆਂ ਮੰਗਾਂ ਕੀ ਆ, ਵੀ ਕੱਲ ਨੂੰ ਲੜਨ ਨਾਲੋਂ ਵੀ ਕਿਤੇ ਆਪਾਂ ਇਕੱਠੇ ਹੋ ਕੇ ਨਹੀਂ ਮਸਲੇ ਮਲੇਰਕੋਟਲੇ ਡਿਸਟ੍ਰਿਕਟ ਦੇ ਹੱਲ ਕਰ ਸਕਦੇ। ਮੈਂ ਬਹੁਤ ਰਿਸਪੈਕਟ ਕਰਦਾ ਰਿਟਾਇਰਡ ਡੀਜੀਪੀ ਮੁਸਤਫਾ ਸਾਹਿਬ ਦਾ, ਮੈਂ ਬਹੁਤ ਰਿਸਪੈਕਟ ਕਰਦਾ ਰਜ਼ੀਆ ਜੀ ਦਾ, ਕਿਉਂਕਿ ਲੰਬੇ ਸਮੇਂ ਤੋਂ ਸਿਆਸਤ ਚ ਆਏ ਹੋਏ ਨੇ, ਮਿਹਨਤ ਵਾਲੀਆਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਲੇਕਿਨ ਤੁਸੀਂ ਵੀ ਸਾਰੇ ਜਾਣਦੇ ਹੋ ਵੀ ਇਹ ਜਿਹੜੇ ਪੰਜਾਬ ਦੇ ਇੱਕ ਸੌ ਸਤਾਰਾਂ ਸੂਬੇ ਨੇ, ਇਹ ਕਿਸੇ ਦੀ ਪਰਸਨਲ ਡੋਮੇਨ ਨਹੀਂ ਬਣਦੀ, ਇਹ ਡੈਮੋਕ੍ਰੇਸੀ ਆ। ਤੁਸੀਂ ਨਵੇਂ ਰਾਜੇ ਤੇ ਨਵੇਂ ਨਵਾਬ ਨਹੀਂ ਬਣ ਗਏ। ਜੇ ਜਨਤਾ ਨੇ ਤੁਹਾਨੂੰ ਮੌਕਾ ਦਿੱਤਾ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਦਾ ਲੰਬੇ ਸਮੇਂ ਲਈ, ਤੇ ਜੇ ਤੁਸੀਂ ਘਰੇ ਬੈਠੇ ਹੀ ਸੋਚੀ ਜਾਓ ਨਹੀਂ ਜੀ, ਸਾਨੂੰ ਕੌਣ ਹਰਾ ਸਕਦਾ? ਇਹ ਸਭ ਤੋਂ ਵੱਡੀ ਗਲਤੀ ਹੁੰਦੀ ਆ ਸਿਆਸਤ ਦੇ ਵਿੱਚ, ਕਿਉਂਕਿ ਜਿਹੜੇ ਸਿਆਸਤਦਾਨ ਇਹ ਸੋਚਣ ਲੱਗ ਜਾਂਦੇ ਆ, ਨਹੀਂ ਜੀ ਸਾਨੂੰ ਤਾਂ ਕੋਈ ਹਰਾ ਨਹੀਂ ਸਕਦਾ, ਉਹਨਾਂ ਨੂੰ ਤਾਂ ਉਦੋਂ ਪਤਾ ਲੱਗਦਾ ਜਦੋਂ ਕੋਈ ਇਨਸਾਨ ਆਉਂਦਾ ਕਿ ਜਨਤਾ ਦੀ ਆਵਾਜ਼ ਵੱਧਦੀ ਆ, ਮੂਵਮੈਂਟ ਪੈਦਾ ਹੁੰਦਾ, ਕਿਉਂਕਿ ਜਦੋਂ ਜਨਤਾ ਦਾ ਮੂਵਮੈਂਟ ਪੈਦਾ ਹੁੰਦਾ ਉਦੋਂ ਉਹਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਇਹ ਡੈਮੋਕ੍ਰੇਸੀ ਆ, ਇਹ ਕਿਸੇ ਇੱਕ ਬੰਦੇ ਦੀ ਪ੍ਰਾਈਵੇਟ ਕੰਪਨੀ ਨਹੀਂ। ਭਾਵੇਂ ਪੱਚੀ ਸਾਲ ਹੋ ਗਏ, ਬਹੁਤ ਪੋਲੀਟੀਸ਼ੀਅਨ ਨੇ ਪੰਜਾਬ 'ਚ ਜਿਨ੍ਹਾਂ ਨੇ ਆਪਦੇ ਹਲਕੇ 'ਚ ਲੰਬੇ ਸਮੇਂ ਤੋਂ ਸੇਵਾ ਕੀਤੀ ਹੈ, ਲੇਕਿਨ ਦੇਖੋ ਸੇਵਾ ਸੇਵਾ ਹੁੰਦੀ ਹੈ, ਤੇ ਜਿੱਥੇ ਸੇਵਾ ਨਹੀਂ ਦਿੱਤੀ ਜਾਂਦੀ ਤੇ ਦਬਕਾ ਕੇ ਤੁਸੀਂ ਸਾਥੀਆਂ ਨੂੰ ਘਰੇ ਬਿਠਾ ਦਿੰਦੇ ਹੋ ਤੇ ਦਬਕਾ ਕੇ ਜਨਤਾ ਤੋਂ ਵੋਟ ਪਵਾ ਲੈਂਦੇ ਹੋ, ਉਹ ਫਿਰ ਜਿਹੜੀ ਜਨਤਾ ਦੀ ਰੋਸ ਆ ਉਹ ਤੁਹਾਡੇ ਮੂਹਰੇ ਆ ਜਾਂਦੀ ਆ। ਭਾਵੇਂ ਅੱਜ ਆਵੇ, ਭਾਵੇਂ ਕੱਲ੍ਹ ਨੂੰ ਆਵੇ, ਪੰਜ ਸਾਲਾਂ ਨੂੰ ਆਵੇ, ਦਸ ਸਾਲਾਂ ਨੂੰ ਆਵੇ, ਜਨਤਾ ਦਾ ਗੁੱਸਾ ਕੋਈ ਰੋਕ ਨਹੀਂ ਸਕਦਾ। ਪੋਲੀਟੀਸ਼ੀਅਨ ਜਿਹੜੇ ਕਾਮਯਾਬ ਨੇ ਲੰਬੇ ਸਮੇਂ ਤੋਂ, ਕਿਉਂਕਿ ਆਪਾਂ ਦੇਖਦੇ ਹਾਂ ਵਿਧਾਨ ਸਭਾ ਦੇ ਵਿੱਚ ਪੋਲੀਟੀਸ਼ੀਅਨ ਹੈਗੇ ਨੇ ਜਿਹੜੇ ਸੀਗੇ, ਇਹ ਹਾਊਸ ਤਾਂ ਅਨਰਿਪਰੈਜ਼ੈਂਟੇਟਿਵ ਆ, ਕਿਉਂਕਿ ਇਹ ਹਵਾ ਤਾਂ ਇਹ ਹਨੇਰੀ ਤਾਂ ਕਿਸੇ ਨੇ ਐਕਸਪੈਕਟ ਹੀ ਨਹੀਂ ਕੀਤੀ ਸੀ। ਜੇ ਆਪਾਂ ਇਸ ਤੋਂ ਪਹਿਲੇ ਹਾਊਸ ਚਲੇ ਜਾਓ, ਉਸ ਹਾਊਸ ਤੁਸੀਂ ਦੇਖੋਗੇ ਐਮ ਐਲ ਏ ਜਿਹੜੇ ਬਾਨਵੇਂ ਸੀਗੇ ਉਹ ਵੀ ਅੱਜ ਉੱਥੇ ਹੈਗੇ ਨੇ, ਕੁਛ ਐਮ ਐਲ ਏ ਜਿਹੜੇ ਅੱਸੀ ਦੇ ਹਾਊਸ ਸੀਗੇ ਉਹ ਵੀ ਅੱਜ ਉਸ ਵਿਧਾਨ ਸਭਾ 'ਚ ਸੀ। ਤੇ ਲੰਬੇ ਸਮੇਂ ਲਈ ਪੈਂਤੀ ਚਾਲੀ ਸਾਲ ਉਹ ਪੋਲੀਟੀਸ਼ੀਅਨ ਸਰਵਾਈਵ ਕਰਦੇ ਨੇ ਜਿਹੜੀ ਸੇਵਾ ਕਰਦੇ ਆ। ਹੁਣ ਇੱਕ ਪਾਸੇ ਸੇਵਾ, ਇੱਕ ਪਾਸੇ ਤੁਸੀਂ ਜਨਤਾ ਨੂੰ ਦਬਕਾਉਣਾ, ਉਹ ਸੇਵਾ ਨਹੀਂ ਹੁੰਦੀ। ਬਾਕੀ ਦੇਖੋ ਆਪਾਂ ਡੈਮੋਕ੍ਰੇਸੀ ਆ, ਪੋਲੀਟੀਕਲ ਪਾਰਟੀਆਂ ਆ, ਪੋਲੀਟੀਕਲ ਪਾਰਟੀਆਂ ਨੇ ਆਪਦੇ ਕੈਂਡੀਡੇਟ ਚੁਣਨੇ ਆ, ਉਹਨੇ ਆਪਦੀ ਮਨਮਰਜ਼ੀ ਕਰਨੀ ਆ, ਬਟ ਅੰਤ ਵਿੱਚ ਫੈਸਲਾ ਤਾਂ ਜਨਤਾ ਨੇ ਦੇਣਾ। ਤੁਸੀਂ ਕੈਂਡੀਡੇਟ ਏ ਲਿਆਓ, ਤੁਸੀਂ ਕੈਂਡੀਡੇਟ ਬੀ ਲਿਆਓ, ਤੁਸੀਂ ਕੈਂਡੀਡੇਟ ਸੀ ਲਿਆਓ, ਲੇਕਿਨ ਅੰਤ ਵਿੱਚ ਜਿਹੜਾ ਫੈਸਲਾ ਦੇਣਾ, ਫੈਸਲਾ ਤਾਂ ਜਨਤਾ ਨੇ ਦੇਣਾ। ਮੇਰੇ ਕੋਲ ਨੌਜਵਾਨ ਆਉਂਦੇ ਹੁੰਦੇ ਆ, ਕਹਿੰਦੇ ਹੁੰਦੇ ਖੁਣਾ ਸਾਹਿਬ ਸਾਡੇ ਕੋਲ ਤਾਂ ਕੋਈ ਲਿੰਕ ਨਹੀਂਗਾ, ਸਾਡੇ ਤੇ ਤਾਂ ਕੋਈ ਸਾਡੇ ਸਾਥ ਦੇਣ ਵਾਲਾ ਹੈ ਨਹੀਂ। ਅਸੀਂ ਜੇ ਸਿਆਸੀ ਸਿਆਸਤ ਦੇ ਵਿੱਚ ਤਰੱਕੀ ਕਰਨੀ ਆ, ਅਸੀਂ ਕੀ ਕਰੋ? ਮੇਰਾ ਤਾਂ ਇੱਕੋ ਹੀ ਜਵਾਬ ਹੁੰਦਾ ਸਾਰਿਆਂ ਨੂੰ। ਮੈਂ ਕਹਿੰਦਾ, ਛੋਟੇ ਵੀਰ, ਬੀਬਾ, ਜੇ ਤੁਸੀਂ ਸਿਆਸਤ ਦੇ ਵਿੱਚ ਹਿੱਸਾ ਲੈਣਾ, ਤੁਹਾਨੂੰ ਨਹੀਂ ਟਿਕਟ ਮਿਲਦਾ, ਤੁਸੀਂ ਆਜ਼ਾਦ ਲਓ, ਕਿਉਂਕਿ ਜੇ ਤੁਸੀਂ ਆਜ਼ਾਦ ਲੜੋਗੇ ਤੁਹਾਡਾ ਮੁੱਲ ਪਊਗਾ, ਤੇ ਜੇ ਤੁਸੀਂ ਜਨਤਾ ਦੀ ਸੇਵਾ ਕਰੋਗੇ, ਜਨਤਾ ਨਾਲ ਖੜੋਗੇ, ਤੁਹਾਡਾ ਮੁੱਲ ਵਧੂਗਾ। ਤੇ ਜਦੋਂ ਤੁਹਾਡਾ ਮੁੱਲ ਵਧੂਗਾ, ਤੁਹਾਨੂੰ ਕੋਈ ਨਾ ਕੋਈ ਪਾਰਟੀ ਪਛਾਣੂਗੀ, ਤੇ ਜਦੋਂ ਕੋਈ ਪਾਰਟੀ ਪਛਾਣੂਗੀ ਤੁਹਾਨੂੰ ਟਿਕਟ ਮਿਲੂਗਾ। ਇਹ ਨਹੀਂ ਵੀ ਤੁਹਾਡੇ ਤਾਏ ਚਾਚੇ ਸਿਆਸਤ ਸੀਗੇ ਜਾਂ ਤੁਹਾਡੇ ਦਾਦਾ ਜੀ ਐਮਐਲਏ ਸੀਗੇ, ਇਹ ਕੋਈ ਕੰਡੀਸ਼ਨ ਨਹੀਂ ਗੀ। ਇਹ ਡੈਮੋਕ੍ਰੇਸੀ ਆ, ਸਾਰਿਆਂ ਦਾ ਹੱਕ ਬਣਦਾ। ਜੇ ਕਿਸੇ ਨੇ ਸਿਆਸਤ 'ਚ ਹਿੱਸਾ ਲੈਣਾ, ਕੋਈ ਉਹਨਾਂ ਨੂੰ ਰੋਕ ਨਹੀਂ ਸਕਦਾ। ਲੇਕਿਨ ਪੋਲੀਟੀਸ਼ੀਅਨ ਕਈ ਵਾਰੀ ਗਲਤ ਭੁਲੇਖੇ 'ਚ ਬੈਠੇ ਹੁੰਦੇ ਨੇ ਕਿ ਦੇਖੋ, ਪੋਲੀਟੀਸ਼ੀਅਨਾਂ ਕੋਲ ਜਿਹੜਾ ਜਿਹੜੀ ਤਾਕਤ ਹੁੰਦੀ ਹੈ ਉਹ ਤਾਂ ਜਨਤਾ ਨੇ ਦਿੱਤੀ ਹੁੰਦੀ ਹੈ। ਜਨਤਾ ਦਿੰਦੀ ਤੇ ਜਨਤਾ ਖੋਹਦੀ, ਜਿਤਾਉਂਦੀ ਤੇ ਹਰਾਉਂਦੀ, ਇਹ ਜਨਤਾ ਦੀ ਆਵਾਜ਼ ਆ। ਲੇਕਿਨ ਪੋਲੀਟੀਸ਼ੀਅਨ ਕਈ ਵਾਰੀ ਗਲਤ ਭੁਲੇਖੇ 'ਚ ਰਹਿ ਜਾਂਦੇ ਆ ਵੀ ਮੈਂ ਕਿਸੇ ਨੂੰ ਉੱਠਣ ਨਹੀਂ ਦੇਣਾ। ਬੜਾ ਗਲਤ ਭੁਲੇਖਾ। ਤੁਹਾਨੂੰ ਸ਼ਾਇਦ ਸਾਰਿਆਂ ਨੂੰ ਯਾਦ ਹੋਵੇ, ਮਲੇਸ਼ੀਆ ਦੇ ਵਿੱਚ ਇੱਕ ਸਿਆਸਤਦਾਨ ਸੀਗੇ ਅਨਵਰ ਇਬਰਾਹਿਮ। ਤਕਰੀਬਨ ਪੰਦਰਾਂ ਸਾਲ ਪਹਿਲਾਂ, ਸ਼ਾਇਦ ਵੀਹ ਸਾਲ ਪਹਿਲਾਂ, ਸਰਕਾਰ ਨੇ ਉਹਨਾਂ ਤੇ ਇੱਕ ਤਰੀਕੇ ਦਾ ਹਮਲਾ ਕੀਤਾ, ਉਹਨਾਂ ਤੇ ਐਲੀਗੇਸ਼ਨਸ ਲਾਈਆਂ, ਉਹਨਾਂ ਦਾ ਟ੍ਰਾਇਲ ਹੋਇਆ। ਮੈਨੂੰ ਨਹੀਂ ਪਤਾ ਕਿੰਨਾ ਸੱਚ ਝੂਠ ਹੋ ਰਹੀ ਸੀ, ਲੇਕਿਨ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਪਾਇਆ ਗਿਆ ਸੀ ਉਹ ਅੱਜ ਕਿੱਥੇ ਬੈਠੇ ਨੇ? ਉਹ ਅੱਜ ਮਲੇਸ਼ੀਆ ਦੇ ਪ੍ਰਾਈਮ ਮਿਨਿਸਟਰ ਨੇ। ਇਹ ਭੁੱਲਣਾ ਨਹੀਂ ਚਾਹੀਦਾ। ਡੈਮੋਕ੍ਰੇਸੀ ਦੇ ਵਿੱਚ ਧੱਕਾ ਬਾਹਲਾ ਚਿਰ ਚੱਲਦਾ ਨਹੀਂ ਹੁੰਦਾ, ਜਨਤਾ ਦੀ ਆਵਾਜ਼ ਸੁਣਨੀ ਪੈਂਦੀ ਆ। ਅਮਰਗੜ੍ਹ ਹਲਕੇ ਦਾ ਮਸਲਾ, ਮੈਂ ਚਾਹੁੰਦਾ ਵੀ ਅਮਰਗੜ੍ਹ ਹਲਕੇ ਨੂੰ ਆਪਦਾ ਹੱਕ ਮਿਲੇ, ਤੇ ਮੈਂ ਚਾਹੁੰਦਾ ਵੀ ਦੋਨੇ ਹਲਕੇ ਅਮਰਗੜ੍ਹ ਤੇ ਮਲੇਰਕੋਟਲਾ ਇਕੱਠੇ ਕੰਸੈਂਸਸ ਦੇ ਨਾਲ ਚੱਲਣ, ਕਿਉਂਕਿ ਇੱਕ ਛੋਟਾ ਡਿਸਟ੍ਰਿਕਟ ਆ, ਪੰਜਾਬ ਦਾ ਸਭ ਤੋਂ ਛੋਟਾ ਡਿਸਟ੍ਰਿਕਟ ਆ, ਬਹੁਤ ਮੌਕਾ ਇੱਥੇ। ਡਿਵੈਲਪਮੈਂਟ ਪੋਟੈਂਸ਼ੀਅਲ ਜਿਹੜਾ ਮਲੇਰਕੋਟਲੇ ਡਿਸਟ੍ਰਿਕਟ 'ਚ ਆ, ਮੈਂ ਕਹਿੰਦਾ ਸ਼ਾਇਦ ਪੰਜਾਬ ਦੇ ਹੋਰ ਕੋਈ ਡਿਸਟ੍ਰਿਕਟ 'ਚ ਨਾ ਹੋਵੇ। ਜਿਹੜੇ ਅੰਮ੍ਰਿਤਸਰ ਕਟੜਾ ਹਾਈਵੇ ਆ, ਜਿਹੜੀ ਹਾਈਵੇ ਨੇ ਆਪਾਂ ਨੂੰ ਦੋ ਐਕਸੈਸ ਪੁਆਇੰਟ ਦਿੱਤੇ ਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਦੱਸੋ ਕਿਹੜੇ ਹੋਰ ਹਲਕੇ 'ਚ ਦੋ ਐਕਸੈਸ ਪੁਆਇੰਟ ਮਿਲੇ ਆ ਇਸ ਐਕਸਪ੍ਰੈਸਵੇ ਨੂੰ? ਤੇ ਜਿੱਥੇ ਐਕਸਪ੍ਰੈਸਵੇ ਲੱਗਦੀ ਆ ਉੱਥੇ ਡਿਸਟ੍ਰੀਬਿਊਸ਼ਨ ਸੈਂਟਰ ਖੁੱਲ੍ਹਦੇ ਆ, ਉੱਥੇ ਫੈਕਟਰੀਆਂ ਆਉਂਦੀਆਂ।
ਸੋ ਮਲੇਰਕੋਟਲੇ ਹਲਕੇ ਦੀ ਡਿਵੈਲਪਮੈਂਟ ਲਈ ਇਹ ਜਿਹੜੀ ਕਨੈਕਟੀਵਿਟੀ ਇੰਪਰੂਵ ਕੀਤੀ ਜਾ ਰਹੀ ਆ, ਇਹ ਬੜੀ ਇਕਨੋਮਿਕ ਓਪਰਚੁਨਿਟੀ ਆ। ਇੱਥੇ ਕੱਲੀ ਵੇਅਰ ਹਾਊਸਿੰਗ ਨਹੀਂ ਆਊਗੀ, ਇੱਥੇ ਤੁਸੀਂ ਕੋਲਡ ਸਟੋਰੇਜ ਵੀ ਦੇਖੋਗੇ। ਜਿਹੜੀ ਆਪਣੀ ਇੱਥੇ ਦੀ ਸਬਜ਼ੀਆਂ ਦੀ ਕਲਟੀਵੇਸ਼ਨ ਹੋ ਰਹੀ ਹੈ, ਫਰੂਟ ਐਂਡ ਵੈਜ ਹੋ ਰਹੀ ਆ, ਉਹਦੇ ਲਈ ਕੋਲਡ ਸਟੋਰੇਜ ਆਉਣਗੇ, ਵੱਡੀਆਂ ਕੰਪਨੀਆਂ ਆਉਣਗੀਆਂ। ਜਿਹੜਾ ਅੱਜ ਆਪਣਾ ਮਾਲ ਵਿਕਦਾ ਨਹੀਂ ਤੇ ਆਪਾਂ ਨੂੰ ਰੋੜਨਾ ਪੈਂਦਾ, ਉਹ ਆਪਣੇ ਨਾਲ ਪ੍ਰੀ ਕੰਟਰੈਕਟ ਕਰਨਗੇ ਤੇ ਇਸ ਹਲਕੇ ਦੇ ਵਿੱਚ ਅਮੀਰੀ ਆਊਗੀ। ਲੇਕਿਨ ਇਹ ਜਿਹੜਾ ਸਾਰਾ ਪ੍ਰੋਸੈਸ ਆਪਾਂ ਤਾਂ ਮੈਨੇਜ ਕਰ ਸਕਾਂਗੇ ਜੇ ਇੱਥੇ ਪੋਜ਼ਿਟਿਵ ਥਿੰਕਿੰਗ ਦੇ ਪੋਲੀਟੀਸ਼ੀਅਨ ਆਪਾਂ ਲੈ ਕੇ ਆਵਾਂਗੇ। ਜੇ ਆਪਾਂ ਉਹੇ ਜਿਹੇ ਪੋਲੀਟੀਸ਼ੀਅਨ ਲੈ ਕੇ ਆਵਾਂਗੇ ਜਿਨ੍ਹਾਂ ਨੇ ਹਮੇਸ਼ਾ ਪਿੱਛੇ ਦੇਖੀ ਜਾਣਾ, ਆਹ ਕੌਣ ਆ ਗਿਆ ਜੀ, ਆਹ ਕੌਣ ਆ ਗਿਆ, ਇਹ ਨਾ ਉੱਠ ਖੜੇ, ਇਹ ਨਾ ਉੱਠ ਖੜੇ, ਉਹ ਪੋਜ਼ਿਟਿਵ ਥਿੰਕਿੰਗ। ਡੈਮੋਕ੍ਰੇਸੀ ਦੇ ਵਿੱਚ ਆਪਾਂ ਨੂੰ ਪੋਜ਼ਿਟਿਵ ਥਿੰਕਿੰਗ ਚਾਹੀਦੀ ਹੈ। ਤੁਹਾਡੇ ਸਾਰਿਆਂ ਦਾ ਧੰਨਵਾਦ। ਕੋਈ ਸਵਾਲ ਹੋਵੇ ਤਾਂ ਦੱਸੋ।
ਅਮਰਗੜ੍ਹ ਹਲਕੇ ਦੇ ਹੱਕ ਦੀ ਗੱਲ ਕਰਦੇ ਹੋ, ਫਿਰ ਕੀ ਹੱਕ ਮਤਲਬ ਬੇਸਿਕਲੀ ਇਹਨੂੰ ਐਲੈਬੋਰੇਟ ਕਰੋ।
ਦੇਖੋ, ਦੋ ਹਲਕੇ ਨੇ, ਇੱਕ ਚ ਹੈਗੇ ਜ਼ਿਆਦੇ ਪਿੰਡ, ਇੱਕ ਚ ਹੈਗੇ ਥੋੜੇ ਪਿੰਡ। ਸੋ ਬਣਤਰ ਦਾ ਫਰਕ ਆ। ਨਾਰਮਲੀ ਜਿਹੜੇ ਰੂਰਲ ਏਰੀਆ ਹੁੰਦੇ ਨੇ, ਉੱਥੇ ਡਿਵੈਲਪਮੈਂਟ ਘੱਟ ਹੋਈ ਹੁੰਦੀ ਆ। ਸੋ ਔਨ ਬੈਲੈਂਸ ਵੀ ਦੇਖੀਏ, ਔਨ ਬੈਲੈਂਸ ਅਮਰਗੜ੍ਹ ਹਲਕਾ ਮਲੇਰਕੋਟਲੇ ਹਲਕੇ ਨਾਲੋਂ ਘੱਟ ਡਿਵੈਲਪ ਹੋਇਆ। ਤੇ ਆਪਾਂ ਇਹ ਜਿਹੜੀ ਇਨਇਕੁਆਲਿਟੀ ਆ, ਇਹਨੂੰ ਕਿਵੇਂ ਐਡਰੈਸ ਕਰਨੀ ਹੈ? ਆਪਾਂ ਤਾਂ ਹੀ ਐਡਰੈਸ ਕਰਾਂਗੇ ਜੇ ਆਪਣੀ ਉੱਥੇ ਇੱਕ ਅੱਛੀ ਸੋਚ ਦੀ ਲੀਡਰਸ਼ਿਪ ਆਊਗੀ, ਕਿਉਂਕਿ ਜਿਹੜੀ
ਅਮਰਗੜ੍ਹ ਹਲਕਾ ਤਾਂ ਜੀ ਪਹਿਲੀ ਵਾਰ ਬਣਿਆ ਅਮਰਗੜ੍ਹ ਹਲਕਾ ਤਾਂ ਪਹਿਲੀ ਵਾਰ ਇਲੈਕਸ਼ਨ ਹੋਇਆ। ਪਹਿਲਾਂ ਤਾਂ ਅਮਰਗੜ੍ਹ ਹਲਕਾ ਨਹੀਂ ਸੀ।
ਅਮ,
ਤਾਂ ਤੁਹਾਡੇ ਹੱਕ ਜਿਹੜਾ ਕਹਿਣਾ ਕਿ ਹੱਕ ਦਿਲਾਵਾਂਗੇ, ਕੀ ਕਮੀ ਰਹੀ ਹੈ ਉਹ ਤਾਂ ਐਕਸਪਲੇਨ ਕਰਨਾ।
ਨਹੀਂ, ਦੇਖੋ, ਮੈਂ ਨਹੀਂ ਕਹਿੰਦਾ ਕਮੀ। ਜਿਹੜਾ ਮਲੇਰਕੋਟਲਾ ਡਿਸਟ੍ਰਿਕਟ ਬਣਿਆ, ਅਮਰਗੜ੍ਹ ਹਲਕਾ ਦਾ ਦੋ ਹਜ਼ਾਰ ਅੱਠ ਦਾ ਬਣਿਆ ਹੋਇਆ।
ਹਾਂ ਜੀ ਹਾਂ।
ਦੋ ਹਜ਼ਾਰ ਨੌ ਨੌ ਚ ਪਹਿਲੀ ਪਾਰਲੀਮੈਂਟਰੀ ਚੋਣ ਇੱਥੇ ਹੋਈ, ਸਮਝੇ ਨਾ? ਹਲ ਨਵੇਂ ਹਲਕੇ ਤਾਂ ਦੋ ਹਜ਼ਾਰ ਅੱਠ ਦੇ ਬਣੇ ਹੋਏ ਆ, ਮਲੇਰਕੋਟਲਾ ਡਿਸਟ੍ਰਿਕਟ ਬਾਅਦ ਚ ਬਣਿਆ, ਲੇਕਿਨ ਬਣਿਆ ਸੀ ਜਦੋਂ ਕਾਂਗਰਸ ਸਰਕਾਰ ਦੀ ਟਰਮ ਮੁੱਕਣ ਵਾਲੀ ਸੀ। ਤੇ ਜੇ ਪਹਿਲਾਂ ਬਣ ਜਾਂਦਾ, ਜੇ ਦੋ ਹਜ਼ਾਰ ਸਤਾਰਾਂ ਚ ਬਣ ਜਾਂਦਾ, ਉਹ ਜਿਹੜੀ ਕਾਂਗਰਸ ਦੀ ਐਡਮਿਨਿਸਟ੍ਰੇਸ਼ਨ ਸੀ, ਹੋ ਸਕਦਾ ਹੋਰ ਚੇਂਜ ਲੈ ਕੇ ਆਉਂਦੀ ਤੇ ਹੋਰ ਡਿਵੈਲਪਮੈਂਟ ਇਨੀਸ਼ੀਏਟਿਵ ਲੈ ਕੇ ਆਉਂਦੀ। ਸੋ ਇਹ ਜਿਹੜਾ ਡਿਵੈਲਪਮੈਂਟ ਦੀ ਲੋੜ ਆ, ਇਹ ਜਿਹੜਾ ਆਪਾਂ ਨੂੰ ਓਪਰਚੁਨਿਟੀ ਦੇ ਰਹੀ ਆ ਅੰਮ੍ਰਿਤਸਰ ਕਟਰਾ ਐਕਸਪ੍ਰੈਸਵੇ, ਇਹ ਓਪਰਚੁਨਿਟੀ ਗਵਾਉਣੀ ਨਹੀਂ ਚਾਹੀਦੀ। ਜਿੰਨੇ ਵੀ ਆਪਣੇ ਆਨਲਾਈਨ ਰਿਟੇਲਰਸ ਨੇ, ਭਾਵੇਂ ਫਲਿੱਪਕਾਰਟ ਨੇ, ਭਾਵੇਂ ਆਪਣੇ ਰਿਲਾਇੰਸ ਨੇ, ਭਾਵੇਂ ਐਮਾਜ਼ਨ ਨੇ, ਸਾਰਿਆਂ ਦੇ ਡਿਸਟ੍ਰੀਬਿਊਸ਼ਨ ਸੈਂਟਰ ਇੱਥੇ ਖੁੱਲ੍ਹਣੇ ਚਾਹੀਦੇ ਨੇ। ਹੁਣ ਤੁਸੀਂ ਆਰਡਰ ਕਰੋ, ਤੁਹਾਨੂੰ ਮਾਲ ਕਿੱਥੋਂ ਆਉਂਦਾ? ਐਮਾਜ਼ਨ ਤੋਂ? ਤੁਹਾਨੂੰ ਰਾਜਪੁਰੇ ਤੋਂ ਆਉਂਦਾ। ਮਾਲ ਤੁਸੀਂ ਆਰਡਰ ਕਰਦੇ ਹੋ ਮਲੇਰਕੋਟਲੇ, ਲੇਕਿਨ ਮਾਲ ਕਿੱਥੋਂ ਚੱਲ ਕੇ ਆਉਂਦਾ? ਉਹ ਰਾਜਪੁਰੇ ਡਿਸਟ੍ਰੀਬਿਊਸ਼ਨ ਸੈਂਟਰ ਤੋਂ ਚੱਲ ਕੇ ਆਉਂਦਾ। ਕਿਉਂ ਨਹੀਂ ਇੱਥੇ, ਜਿੱਥੇ ਦੋ ਇੰਟਰਸੈਕਸ਼ਨ ਨੇ ਐਕਸਪ੍ਰੈਸਵੇ ਦੇ, ਕਨੈਕਟੀਵਿਟੀ ਬਣ ਜਾਣਾ।
ਹੋਏ ਤਾਂ ਬਣੇ।
ਦੇਖੋ ਜਿਹੜੀ
ਤਾਂ ਜਦ ਬਣੂ ਉਸ ਤੋਂ ਬਾਅਦ ਹੀ ਆਉਂਦੀਆਂ ਨੇ ਇੰਡਸਟਰੀਆਂ?
ਜਿਹੜੀ ਸੜਕ ਆ, ਸੜਕ ਨੂੰ ਕੋਈ ਰੋਕ ਨਹੀਂ ਸਕਦਾ, ਠੀਕ ਆ? ਜ਼ਿਮੀਂਦਾਰਾਂ ਨੇ ਆਪਦਾ ਹੱਕ ਮੰਨਿਆ, ਜ਼ਮੀਨਾਂ ਤਕਰੀਬਨ ਸਾਰੀਆਂ ਐਕਵਾਇਰ ਹੋ ਗਈਆਂ ਤਕਰੀਬਨ। ਜੇ ਆਪਾਂ ਕਹਿ ਦਈਏ ਵੀ ਇਹ ਸੜਕ ਨਹੀਂ ਬਣੂਗੀ, ਇਹ ਗਲਤ ਗੱਲ ਆ। ਸੜਕ ਬਣੂਗੀ, ਸੜਕ ਕੰਪਲੀਟ ਹੋਊਗੀ ਤੇ ਸੜਕ ਦੇ ਨਾਲ ਇਕਨੋਮਿਕ ਪ੍ਰੋਸਪੈਰਿਟੀ ਆਊਗੀ। ਜਿੱਥੇ ਵੀ ਸੜਕ ਬਣਦੀ ਹੈ, ਕਿਹੜੇ ਵੀ ਮੁਲਕ 'ਚ ਤੁਸੀਂ ਵੱਡੀ ਸੜਕ ਬਣਾ ਦਿਓ, ਕਿਹੜੇ ਵੀ ਗਰੀਬ ਸੂਬੇ 'ਚ ਤੁਸੀਂ ਸੜਕ ਬਣਾ ਦਿਓ, ਉਹਦੇ ਨਾਲ ਦੀ ਨਾਲ ਪ੍ਰੋਸਪੈਰਿਟੀ ਆਉਂਦੀ ਹੈ ਤੇ ਅਮਰਗੜ੍ਹ ਹਲਕੇ ਤੇ ਮਲੇਰਕੋਟਲੇ ਡਿਸਟ੍ਰਿਕਟ ਦੀ ਪ੍ਰੋਸਪੈਰਿਟੀ ਆਊਗੀ।